ਬੇਫਿਕਰਾ ਕਦੇ ਵੀ ਸੋਚਿਆ ਨਾ, ਬੇਫਿਕਰਾ ਕਦੇ ਵੀ ਸੋਚਿਆ ਨਾ, ਹੀਰੇ ਜਨਮ ਨੂੰ ਆਪ ਗਵਾਈ ਜਾਨਾ। ਅਸਤ ਸਤ ਦੀ ਨਹੀਂ ਵਿਚਾਰ ਕੀਤੀ, ਮਨ ਮਤ ਦੇ ਬਚਨ ਸੁਣਾਈ ਜਾਨਾ। ਸਤ ਸੰਗ ਕੀਤਾ ਨਾ ਆਰਫਾਂ ਬੰਦਿਆਂ ਦਾ, ਮਨ ਮੁਖਾਂ ਨਾਲ ਪ੍ਰੇਮ ਵਧਾਈ ਜਾਨਾ। ਨਾਮ ਜਪਣ ਨੂੰ ਆਇਆ ਦਰਬਾਰ ਸਿੰਘ, ਸਤਿਗੁਰਾਂ ਨੂੰ ਦਿਲੋਂ ਭੁਲਾਈ ਜਾਨਾ। ਸਤਿਗੁਰਾਂ ਨੂੰ ਦਿਲੋਂ ਭੁਲਾਈ ਜਾਨਾ। ਭਾਵ ਹੇ ਜੀਵ, ਪਰਮੇਸ਼ਰ ਨੇ ਸਭ ਤੇ ਕੀਮਤੀ ਜਨਮ ਦਿੱਤਾ, ਬਖਸ਼ਿਸ਼ ਕਰੀ, ਇਹ ਮਨੁੱਖਾ ਜਨਮ ਦੀ ਪ੍ਰਾਪਤੀ ਹੋਈ ਹੈ। ਬੇਅੰਤ ਖੁਸ਼ੀਆਂ ਦਾਤੇ ਨੇ ਦਿੱਤੀਆਂ, ਬੇਅੰਤ ਪਦਾਰਥ ਦਿੱਤੇ ਹੈ ਜੀਵ ਨੂੰ, ਬੇਅੰਤ ਸੁੱਖ ਸਾਧਨ ਦਿੱਤੇ ਹੈ। ਦਾਤੇ ਦੀ ਕਿਰਪਾ ਦਾ ਅੰਤ ਨਹੀਂ। ਉਹ ਮਾਲਕ ਦੀਆਂ ਖੁਸ਼ੀਆਂ ਦਾਤਾਂ ਤਾਂ ਲੈ ਲਈਆਂ, ਲੈ ਕੇ ਬੇਫਿਕਰ ਹੋ ਗਿਆ, ਕਿਉਂਕਿ ਜੀਵਨ ਦਾ ਨਿਰਵਾਹ ਸੌਖਾ ਹੋਣ ਲੱਗ ਗਿਆ। ਭੁੱਲ ਗਿਆ ਮਾਲਕ ਨੂੰ, ਸੋਚਿਆ ਹੀ ਨਹੀਂ ਵੀ ਇਹ ਦੁਨੀਆ ਤੇ ਕਿਉਂ ਆਉਣਾ ਹੋਇਆ, ਕਿਹੜੇ ਕਰਮ ਮੈਨੂੰ ਕਰਨ ਲਈ ਭੇਜਿਆ, ਮੈਂ ਕੀ ਕਰਨਾ ਹੈ, ਕਿਵੇਂ ਜੀਵਨ ਨਿਰਵਾਹ ਕਰਨਾ। ਇਹ ਬੇਫਿਕਰ ਹੋ ਕੇ ਸੰਸਾਰਕ ਸੁੱਖ ਸਾਧਨਾਂ ਦਾ ਆਨੰਦ ਲੈਣ ਲੱਗ ਗਿਆ। ਤੇ ਹੀਰੇ ਨਾਲੋਂ ਵੀ ਕੀਮਤੀ ਜਿਹੜਾ ਜਨਮ ਸੀ ਉਹਨੂੰ ਬੇਵਜ੍ਹਾ ਗਵਾ ਲਿਆ। ਸਮਾਂ ਲੰਘੀ ਜਾਂਦਾ, ਸਵਾਸ ਇੱਕ ਇੱਕ ਕੀਮਤੀ ਹੈ ਤੇ ਭੇਦ ਹੈ ਨਹੀਂ। ਇਸ ਲਈ ਨਾ ਤੈਨੂੰ ਅਸੱਤ ਦੀ ਨਾ ਸੱਤ ਦੀ ਵਿਚਾਰ ਹੀ ਨਹੀਂ ਹੈਗੀ, ਭੇਦ ਹੀ ਹੈ ਨਹੀਂ। ਜਿਹੜੀਆਂ ਵਸਤੂਆਂ ਬਿਨਸ ਜਾਣ ਵਾਲੀਆਂ ਉਧਰ ਤੇਰਾ ਮੋਹ ਹੈ, ਜਿਹੜੀਆਂ ਸਦੀਵ ਤੇਰੇ ਨਾਲ ਜਾਣ ਵਾਲੀਆਂ ਉਹਨਾਂ ਤੋਂ ਬੇਧਿਆਨ ਹੈ, ਬੇਵਿਚਾਰਾ ਹੋ ਗਿਆ, ਸਤਸੰਗ ਦੇ ਵਿੱਚ ਨਹੀਂ ਬਹਿੰਦਾ, ਗੁਰਮੁਖ ਲੋਕਾਂ ਦੇ ਨਾਲ ਵਿਚਾਰ ਨਹੀਂ ਕਰਦਾ। ਜਿਹੜੀ ਮਨ ਦੀ ਮੱਤ ਹੈ, ਮਨ ਮੱਤ ਆਪਣੀਆਂ ਆਪ ਗੱਲਾਂ ਕਰ ਕਰਕੇ ਆਪਣੇ ਅਨੁਸਾਰ ਆਪਣੇ ਆਪ ਨੂੰ ਬੜਾ ਸਮਝ ਕੇ ਦੁਨੀਆ ਦੇ ਵਿੱਚ ਵਿਚਰਦਾ। ਤੇ ਜਿਹੜੇ ਗੁਰਮੁਖ ਹੈ, ਰੱਬ ਦੇ ਪਿਆਰੇ ਹੈ, ਪ੍ਰਭੂ ਨਾਲ ਜੁੜੇ ਹੋਏ ਗੁਰਮੁਖ ਲੋਕ ਹੈ, ਉਹਨਾਂ ਦੇ ਨਾਲ ਕਿਤੇ ਬੈਠ ਕੇ ਵਿਚਾਰ ਨਹੀਂ ਕਰੀ, ਉਹਨਾਂ ਦੀ ਸੰਗਤ ਦੇ ਵਿੱਚ ਆਇਆ ਨਹੀਂ। ਆ ਜਿਹੜੇ ਰੱਬ ਦੇ ਪ੍ਰਭੂ ਦੇ ਪਿਆਰੇ ਹੈ, ਸਤ ਸੰਗ ਦਾ ਭਾਵ ਹੈ ਵਾਹਿਗੁਰੂ ਦੇ ਨਾਲ ਸੰਗਤ ਕਰਨੀ। ਸਤ ਪਰਮੇਸ਼ਰ ਹੈ, ਪਰਮੇਸ਼ਰ ਦੀ ਸੰਗਤ ਵਿੱਚ ਬੈਠ ਜਾਣਾ, ਉਹਨਾਂ ਲੋਕਾਂ ਨਾਲ ਤੁਰਨਾ ਜਿਹੜੇ ਵਾਹਿਗੁਰੂ ਦੇ ਹੁਕਮ ਦੇ ਨਾਲ ਚੱਲਦੇ ਆ, ਉਹਨਾਂ ਗੁਰਮੁਖਾਂ ਦੇ ਨਾਲ ਬੈਠਣਾ, ਵਿਚਾਰਾਂ ਕਰਨੀਆਂ ਜਿਨ੍ਹਾਂ ਨੂੰ ਵਾਹਿਗੁਰੂ ਦਾ ਗਿਆਨ ਹੈ। ਤੂੰ ਆਪਣੇ ਮਨ ਪਿੱਛੇ ਲੱਗ ਗਿਆ, ਰੱਬ ਦੇ ਪਿਆਰਿਆਂ ਤੋਂ ਦੂਰ ਹੋ ਗਿਆ। ਇਸ ਲਈ ਤੇਰਾ ਪਿਆਰ ਵੀ ਉਹਨਾਂ ਨਾਲ ਹੈ ਜਿਹੜੇ ਮਨਮੁਖ ਹੈ, ਜਿਹੜੇ ਪਿੱਛੇ ਲੱਗੇ ਹੋਏ ਆ ਮਨ ਦੇ, ਤੇ ਗੁਰੂ ਦੇ ਪਿੱਛੇ ਲੱਗਿਆ ਹੋਇਆ ਤੋਂ ਪਰੇ ਹੋ ਗਿਆ। ਹੇ ਜੀਵ, ਤੂੰ ਆਇਆ ਇੱਥੇ ਨਾਮ ਜਪਣ ਲਈ ਹੈ, ਕਿਉਂਕਿ ਗੁਰੂ ਬਾਣੀ ਦਾ ਫਰਮਾਨ ਹੈ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਵਰੀਆ। ਅਵਰ ਕਾਜ ਤੇਰਾ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਜੀਵ, ਨਾਮ ਜਪਣ ਲਈ ਤੈਨੂੰ ਇਹ ਸਮਾਂ ਮਿਲਿਆ, ਇਹ ਸਤਸੰਗ ਕਰਨ ਲਈ ਸਮਾਂ ਮਿਲਿਆ, ਕਿਉਂਕਿ ਇਹ ਪਿਆਰਿਓ ਚੁਰਾਸੀ ਦਾ ਜਿਹੜਾ ਚੱਕਰ ਆ ਨਾ, ਉਹਦਾ ਆਖਰੀ ਗੇੜ ਆ। ਜਾਣੀ ਦੀ ਜੇ ਆਪਾਂ ਗੱਲ ਕਰੀਏ ਵੀ ਕਿਸੇ ਖੂਹ ਦੀਆਂ ਚੁਰਾਸੀ ਪੌੜੀਆਂ, ਇਹ ਆਖਰੀ ਮੌਣ ਤੇ ਖੜੇ ਆ। ਹੁਣ ਜੇ ਤਾਂ ਇੱਕ ਕਦਮ ਗੁਰੂ ਵੱਲੀ ਰੱਖ ਲਿਆ, ਫਿਰ ਇਹ ਚੁਰਾਸੀ ਦੇ ਚੱਕਰ ਚੋਂ ਬਾਹਰ ਨਿਕਲ ਜਾਂਗੇ, ਤੇ ਜੇ ਪੈਰ ਤਿਲਕ ਗਿਆ ਫਿਰ ਪਤਾ ਨਹੀਂ ਕਿੰਨੇ ਗਹਿਰੇ ਕੂਏ ਵਿੱਚ ਗਿਰਾਂਗੇ। ਉਥੋਂ ਕਿਨਾਰੇ ਆਉਣ ਲਈ ਫੇਰ ਸਮਾਂ ਕਿੰਨਾ ਲੱਗੇਗਾ। ਇਸ ਲਈ ਗੁਰਮੁਖਾਂ ਦੀ ਸੰਗਤ ਕਰ, ਗੁਰੂ ਜੀ ਕਹਿੰਦੇ, ਨਾਮ ਜਪਣ ਨੂੰ ਆਇਆ ਦਰਬਾਰ ਸਿੰਘਾ, ਸਤਿਗੁਰੂ ਨੂੰ ਦਿਲੋਂ ਭੁਲਾਈ ਬੈਠਾ। ਜੀਵ ਤੂੰ ਸੰਸਾਰ ਦੇ ਸੁੱਖ ਸਾਧਨਾਂ ਦੇ ਵਿੱਚ ਖਚਤ ਹੋ ਕੇ ਦਾਤੇ ਦੀਆਂ ਦਾਤਾਂ ਦਾ ਤਾਂ ਆਨੰਦ ਲੈਣਾ, ਪਰ ਦੇਣ ਵਾਲੇ ਨੂੰ ਭੁੱਲ ਗਿਆ, ਸਤਿਗੁਰੂ ਤੋਂ ਬੇਮੁਖ ਹੋ ਗਿਆ। ਤੇ ਨਾਲ ਗੁਰੂ ਜੀ ਕਹਿੰਦੇ, ਇਹ ਜਿਹੜੇ ਸੁੱਖ ਸਾਧਨ ਹੈ, ਇਹਦੇ ਨਾਲ ਸੁੱਖ ਤਦ ਹੀ ਹੈ ਜੇ ਤੂੰ ਉਸ ਮਾਲਕ ਦੀ ਰਜ਼ਾ ਵਿੱਚ ਰਵੇਂਗਾ, ਤੇ ਜੇ ਬੇਮੁਖ ਹੋਵੇਂਗਾ ਫੇਰ ਸਾਰੇ ਸੁੱਖ ਦੁੱਖ ਰੂਪ ਹੋ ਜਾਣਗੇ। ਕਹਿ ਨਾ, ਬੇਮੁਖ ਹੋਇਆ ਰਾਮ ਤੇ ਲੱਗਣ ਜਨਮ ਵਿਜੋਗ, ਛਿਨਮੇ ਕੌੜੇ ਹੋ ਗਏ ਜਿਤਨੇ ਮਾਇਆ ਭੋਗ। ਇਹ ਮਾਇਆ ਵੀ ਭੋਗ ਹੈ, ਕਿਉਂਕਿ ਇਹ ਦੁਨੀਆ ਸੰਸਾਰ ਮਾਇਆ ਵੀ ਹੈ, ਇਹ ਸਾਰਾ ਅਸੱਤ ਹੈ। ਜੋ ਆਪਾਂ ਨੂੰ ਭਾਸਦਾ ਸੱਤ ਨਹੀਂ। ਜੋ ਕੁਝ ਦੇਖਿਆ ਵਿਣਸ ਗਿਆ, ਜੋ ਦੇਖ ਰਹੇ ਆ ਵਿਣਸ ਜਾਣਾ। ਇਹ ਦੁਨੀਆ ਦੀਆਂ ਤਬਦੀਲੀਆਂ ਨੇ, ਕੁਦਰਤ ਦੀ ਇੱਕ ਖੇਡ ਹੈ। ਉਸ ਖੇਡ ਦੇ ਵਿੱਚ ਦੀ ਨਿਕਲ ਕੇ ਹੀ ਉਸ ਮਾਲਕ ਨੂੰ ਪਾਉਣਾ। ਜੀਵ ਤੂੰ ਵਾਹਿਗੁਰੂ ਤੋਂ ਬੇਮੁਖ ਹੋ ਕੇ ਇਹ ਜੀਵਨ ਨੂੰ ਬੇਅਰਥ ਗਵਾ ਰਿਹਾ।